ਨਮਸਕਾਰ, ਪਰਸੀਨ ਵੁੱਡਸ ਤੋਂ ਆਸ਼ੀਸ਼ ਮਿੱਤਲ ਅਤੇ ਮੈਂ ਤੁਹਾਡੇ ਲਈ ਇੱਕ ਹੋਰ ਸੋਫਾ ਸੈੱਟ ਡਿਜ਼ਾਈਨ ਲੈ ਕੇ ਆਇਆ ਹਾਂ। ਅਸਲ ਸ਼ਾਹੀ ਸੰਕਲਪ ਦੇ ਨਾਲ ਇੱਕ ਲਿਵਿੰਗ ਰੂਮ ਸੋਫਾ ਸੈੱਟ। ਜਦੋਂ ਅਸੀਂ ਸ਼ਾਹੀ ਫਰਨੀਚਰ ਬਾਰੇ ਗੱਲ ਕਰਦੇ ਹਾਂ, ਇਹ ਇਕੱਲੇ ਡਿਜ਼ਾਈਨ ਬਾਰੇ ਨਹੀਂ ਹੈ, ਇਹ ਸੈਟਅਪ ਬਾਰੇ ਹੈ, ਇਹ ਰੰਗਾਂ ਬਾਰੇ ਹੈ, ਇਹ ਫੈਬਰਿਕ ਬਾਰੇ ਹੈ। ਆਪਣੇ ਆਪ ਵਿੱਚ ਡਿਜ਼ਾਈਨ ਅਤੇ ਅਸੀਂ ਕਿਵੇਂ ਸਮਝਦੇ ਹਾਂ। ਅਸੀਂ ਇੱਕ ਸ਼ਾਹੀ ਲਿਵਿੰਗ ਰੂਮ ਵਿੱਚ ਮੌਜੂਦ ਜਾਦੂ ਨੂੰ ਦੁਬਾਰਾ ਬਣਾਉਣ ਦੀ ਉਮੀਦ ਕਰ ਰਹੇ ਹਾਂ। ਅਤੇ ਇੱਥੇ ਕੁਝ ਨੁਕਤੇ ਹਨ ਜੋ ਸਮਝਣ ਲਈ ਬਹੁਤ ਮਹੱਤਵਪੂਰਨ ਹਨ। ਪਹਿਲੀ ਥੀਮ ਹੈ। ਥੀਮ ਵਿੱਚ ਫਲੋਰਿੰਗ, ਕੰਧਾਂ, ਛੱਤ, ਲਾਈਟਾਂ, ਪ੍ਰੋਫਾਈਲ ਲਾਈਟਾਂ ਜਾਂ ਫਾਲਸ ਸੀਲਿੰਗ ਸਮੇਤ ਹਰ ਜਗ੍ਹਾ ਸਾਡੇ ਕੋਲ ਡਿਜ਼ਾਈਨ ਸ਼ਾਮਲ ਹੈ। ਅਤੇ ਸੰਗਮਰਮਰ ਦੇ ਫਲੋਰਿੰਗ ਜਾਂ ਕਾਰਪੇਟ ਜਾਂ ਸਾਡੇ ਕੋਲ ਵਾਲਪੇਪਰ ਜਾਂ ਲੂਵਰ ਜਾਂ ਕੰਧ ਦੇ ਰੰਗ ਹਨ ਜੋ ਫਰਨੀਚਰ ਦੇ ਨਾਲ ਰੱਖੇ ਗਏ ਹਨ। ਸਭ ਕੁਝ ਇੱਕ ਥੀਮ ਤੇ ਆਉਂਦਾ ਹੈ ਅਤੇ ਅਸੀਂ ਇੱਕ ਥੀਮ ਬਾਰੇ ਸੋਚਦੇ ਹਾਂ, ਸਾਨੂੰ ਰੰਗਾਂ ਬਾਰੇ ਸੋਚਣਾ ਪੈਂਦਾ ਹੈ। ਇਸ ਯੂਨਿਟ ਵਿੱਚ ਜੇ ਤੁਸੀਂ ਦੇਖਦੇ ਹੋ ਕਿ ਸਾਡੇ ਕੋਲ ਸੋਫੇ ਦਾ ਇੱਕ ਸੁੰਦਰ ਡਿਜ਼ਾਈਨ ਹੈ, ਤਾਂ ਸਾਡੇ ਕੋਲ ਸ਼ੈਂਪੇਨ ਦੇ ਪੱਤੇ ਹਨ। ਇਹ ਪਾਲਿਸ਼ ਨਹੀਂ ਹੈ, ਇਹ ਪੇਂਟ ਨਹੀਂ ਹੈ, ਇਹ ਪੱਤਾ ਨਹੀਂ ਹੈ ਅਤੇ ਪੱਤਾ ਸ਼ੈਂਪੇਨ ਰੰਗ ਹੈ। ਫਿਰ ਸਾਡੇ ਕੋਲ ਦੋਹਰੇ ਟੋਨ ਵਿੱਚ ਸੁੰਦਰ ਅਤੇ ਅਸਲੀ ਸ਼ਾਹੀ ਦਿੱਖ ਵਾਲਾ ਗੁਲਾਬ ਸੋਨੇ ਦਾ ਫੈਬਰਿਕ ਹੈ। ਪਿਛਲਾ ਹਿੱਸਾ ਸਾਦਾ ਹੈ ਅਤੇ ਸੀਟ ਦਾ ਫੈਬਰਿਕ ਡਮਾਸਕ ਪੈਟਰਨ ਗਿਆ ਹੈ। ਇਹ ਦੁਬਾਰਾ ਗਾਹਕ ਦੀ ਪਸੰਦ ਹੈ ਅਤੇ ਉਹਨਾਂ ਨੇ ਇਸ ਨੂੰ ਅਸਲ ਵਿੱਚ ਬਹੁਤ ਸੁੰਦਰਤਾ ਨਾਲ ਕੀਤਾ ਹੈ। ਉਹਨਾਂ ਨੇ ਫੈਬਰਿਕ ਦੀ ਕਿਸਮ ਦੀ ਚੋਣ ਕੀਤੀ ਹੈ। ਤਾਂ ਸਾਡੇ ਕੋਲ ਇਸ ਵਿੱਚ ਸਮੁੱਚਾ ਸੈਟਅਪ ਹੈ। ਸਾਡੇ ਕੋਲ ਇੱਕ ਚਾਰ ਸੀਟਰ, ਇੱਕ ਤਿੰਨ ਸੀਟਰ, ਇੱਥੇ ਇੱਕ ਤਿੰਨ ਸੀਟਰ ਹੈ, ਦੋ ਕੁਰਸੀਆਂ, ਫਿਰ ਸਾਡੇ ਕੋਲ ਦੋ ਪਕੀਜ਼ ਅਤੇ ਇੱਕ ਵੱਡਾ ਸੈਂਟਰ ਟੇਬਲ ਅਤੇ ਦੋ ਸਾਈਡ ਟੇਬਲ ਹਨ। ਇਸ ਲਈ ਇੱਕ ਵੱਡਾ ਸੈਟਅਪ ਅਤੇ ਸੱਚਮੁੱਚ ਵਧੀਆ ਲੱਗ ਰਿਹਾ ਹੈ। ਇਹ ਇੱਕ ਇਕਸਾਰ ਸੈੱਟ ਨਹੀਂ ਹੈ। ਆਮ ਤੌਰ ਤੇ ਜੇ ਤੁਸੀਂ ਇੱਕ ਵੱਡੇ ਸੈੱਟ ਵਿੱਚ ਹਰ ਜਗ੍ਹਾ ਇੱਕੋ ਸੈੱਟ ਲਈ ਜਾਂਦੇ ਹੋ, ਤਾਂ ਇਹ ਥੋੜਾ ਜਿਹਾ ਇਕਸਾਰ ਹੋ ਜਾਂਦਾ ਹੈ ਅਤੇ ਇੱਥੇ ਅਸੀਂ ਵੱਖ-ਵੱਖ ਕਿਸਮਾਂ ਨਾਲ ਇਕਸਾਰਤਾ ਨੂੰ ਤੋੜ ਦਿੱਤਾ ਹੈ। ਜੇ ਤੂੰ ਇਹ ਕੁਰਸੀ ਦੇਖ ਲਵੇਂ, ਇਹ ਕੁਰਸੀ ਖੱਬੇ ਤੋਂ ਸੱਜੇ ਬਾਈ ਇੰਚ, ਅੱਗੇ ਤੋਂ ਪਿੱਛੇ ਤੀਹ ਇੰਚ, ਪਿੱਛੇ ਦੀ ਉਚਾਈ ਪੰਜਾਹ ਇੰਚ ਹੈ। ਅਤੇ ਇੱਥੇ ਤਾਜ ਦਾ ਹਿੱਸਾ ਫਿਰ ਤੋਂ ਬਹੁਤ ਸੁੰਦਰ ਹੈ। ਬਸ ਮਹਾਰਾਜਾ ਕਖ ਜਾਂ ਜਦੋਂ ਅਸੀਂ ਸ਼ਾਹੀ ਕੁਰਸੀ ਜਾਂ ਮਹਾਰਾਜਾ ਕੁਰਸੀ ਦੀ ਗੱਲ ਕਰਦੇ ਹਾਂ, ਤਾਂ ਤੁਹਾਨੂੰ ਇਸ ਕਿਸਮ ਦੀ ਚੰਗੀ ਕੁਰਸੀ ਮਿਲਦੀ ਹੈ। ਮੈਂ ਇਸ ਤੇ ਬੈਠਾਂਗਾ। ਮੈਂ ਤੁਹਾਨੂੰ ਸਮੁੱਚਾ ਡਿਜ਼ਾਈਨ ਦਿਖਾਵਾਂਗਾ। ਕਾਫੀ ਵਿਸ਼ਾਲ, ਆਰਾਮਦਾਇਕ ਅਤੇ ਹੈਂਡਲਸ ਦਾ ਪ੍ਰਵਾਹ ਤੁਸੀਂ ਦੇਖ ਸਕਦੇ ਹੋ। ਇਹ ਹੱਥਾਂ ਲਈ ਵੀ ਆਸਾਨੀ ਨਾਲ ਆਰਾਮ ਕਰਨ ਲਈ ਬਹੁਤ ਆਰਾਮਦਾਇਕ ਹੈ। ਜਿਸ ਤਰ੍ਹਾਂ ਦਾ ਡਿਜ਼ਾਈਨ ਪੈਟਰਨ ਸਾਡੇ ਸਾਹਮਣੇ ਹੈ, ਉਸੇ ਤਰ੍ਹਾਂ ਸਾਡੇ ਕੋਲ ਪਿਛਲੇ ਪਾਸੇ ਵੀ ਲੱਤਾਂ ਦਾ ਡਿਜ਼ਾਈਨ ਹੈ। ਅਤੇ ਸਮੁੱਚੇ ਤੌਰ ਤੇ ਜੇ ਤੁਸੀਂ ਡਿਜ਼ਾਈਨ ਨੂੰ ਤਿੰਨ ਸੌ ਸੱਠ ਡਿਗਰੀ ਵਿੱਚ ਦੇਖਦੇ ਹੋ, ਤਾਂ ਤੁਸੀਂ ਕਾਰੀਗਰਾਂ ਦਾ ਵਧੀਆ ਢੰਗ ਨਾਲ ਤਿਆਰ ਕੀਤਾ ਕੰਮ ਦੇਖੋਗੇ। ਇਹ ਹੱਥਾਂ ਨਾਲ ਬਣੀਆਂ ਇਕਾਈਆਂ ਹਨ, ਹੱਥ ਨਾਲ ਬਣਾਈਆਂ ਗਈਆਂ ਅਤੇ ਹੱਥਾਂ ਨਾਲ ਪਾਲਿਸ਼ ਅਤੇ ਰਜਾਈਆਂ ਵਾਲੀਆਂ ਕੁਸ਼ਨਿੰਗ ਜੋ ਤੁਸੀਂ ਇੱਥੇ ਦੇਖਦੇ ਹੋ, ਉਹ ਸਭ ਕੁਝ ਹੱਥੀਂ ਕੀਤਾ ਜਾਂਦਾ ਹੈ। ਅਸਲ ਲੋਕ ਇਸ ਵਿੱਚ ਸ਼ਾਮਲ ਨਹੀਂ ਹਨ, ਕੋਈ ਵੱਡੀ ਮਸ਼ੀਨ ਇਸ ਵਿੱਚ ਸ਼ਾਮਲ ਨਹੀਂ ਹੈ ਅਤੇ ਇਸ ਲਈ ਸਾਡਾ ਫਰਨੀਚਰ ਕਾਫੀ ਮਸ਼ਹੂਰ ਹੈ।
ਕਿਉਂਕਿ ਇਹ ਨਾ ਸਿਰਫ ਘਰ ਨੂੰ ਸਜਾਉਂਦਾ ਹੈ, ਬਲਕਿ ਬਹੁਤ ਸਾਰੇ ਲੋਕਾਂ ਨੂੰ ਕੁਰਸੀ ਦੇ ਨਾਲ-ਨਾਲ ਕੰਮ ਵੀ ਪ੍ਰਦਾਨ ਕਰਦਾ ਹੈ। ਸਾਡੇ ਕੋਲ ਪਫੀਜ਼ ਹਨ ਅਤੇ ਇਹ ਪਸੀਜ਼ ਮੈਂ ਤੁਹਾਨੂੰ ਥੋੜਾ ਧਿਆਨ ਨਾਲ ਦਿਖਾਵਾਂਗਾ। ਸਾਡੇ ਕੋਲ ਸੋਫੇ ਤੇ ਸਮਾਨ ਡਿਜ਼ਾਈਨ ਹੈ। ਅਸੀਂ ਹੇਠਲੇ ਹਿੱਸੇ ਤੇ ਉਸੇ ਡਿਜ਼ਾਈਨ ਦੀ ਨਕਲ ਕੀਤੀ ਹੈ। ਇਹ ਇਕਾਈ ਇੰਚ ਵਰਗ ਹੈ, ਰਜਾਈ ਵੀਹ ਇੰਚ ਹੈ ਅਤੇ ਦੁਬਾਰਾ ਇੱਕ ਬਹੁਤ ਉਪਯੋਗੀ ਚੀਜ਼ ਹੈ। ਤੁਸੀਂ ਇਸ ਨੂੰ ਆਸਾਨੀ ਨਾਲ ਕਿਤੇ ਵੀ ਲਿਜਾ ਸਕਦੇ ਹੋ। ਇੱਕ ਛੋਟਾ ਬੈਠਣ ਦਾ ਸੈਟਅਪ ਅਤੇ ਜੇਕਰ ਤੁਸੀਂ ਇਸ ਦੇ ਉੱਪਰ ਇੱਕ ਗਲਾਸ ਲਗਾਉਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਸਾਈਡ ਟੇਬਲ ਵਜੋਂ ਵੀ ਵਰਤਿਆ ਜਾਂਦਾ ਹੈ। ਤੁਸੀਂ ਇੱਕ ਗਲਾਸ ਰੱਖ ਸਕਦੇ ਹੋ ਅਤੇ ਸਾਈਡ ਟੇਬਲ ਵਧੀਆ ਕੰਮ ਕਰਦਾ ਹੈ। ਚਾਰ ਸੀਟਰ ਅਤੇ ਤਿੰਨ ਸੀਟਰਾਂ ਵੱਲ ਵਧਦੇ ਹੋਏ, ਇਹ ਕਲਾਸੀਕਲ ਚੈਸਟਰਫੀਲਡ ਡਿਜ਼ਾਈਨ ਹਨ, ਜੋ ਇੱਕ ਆਧੁਨਿਕ ਸ਼ੈਲੀ ਦੇ ਘਰ ਦੇ ਡਿਜ਼ਾਈਨ ਵਿੱਚ ਬਦਲਿਆ ਗਿਆ ਹੈ। ਫੈਬਰਿਕ ਦੀ ਚੋਣ ਰਜਾਈ ਸ਼ੈਂਪੇਨ ਲੀਫਿੰਗ ਨਾਲ ਇਹ ਸ਼ਾਹੀ ਬਣ ਗਿਆ ਹੈ। ਮਹਾਰਾਜਾ ਫਰਨੀਚਰ ਡਿਜ਼ਾਈਨ। ਮੈਂ ਇਸ ਤੇ ਬੈਠਾਂਗਾ। ਮੈਂ ਤੁਹਾਨੂੰ ਟੈਸਟਰ ਯੂਨਿਟਾਂ ਬਾਰੇ ਸਭ ਤੋਂ ਵਧੀਆ ਹਿੱਸਾ ਦਿਖਾਵਾਂਗਾ। ਜਦੋਂ ਅਸੀਂ ਇਸ ਤੇ ਬੈਠੇ ਹੁੰਦੇ ਹਾਂ ਤਾਂ ਇਹ ਕਾਫੀ ਆਰਾਮਦਾਇਕ ਹੁੰਦਾ ਹੈ, ਕਿਉਂਕਿ ਮੈਨੂੰ ਇਸ ਪਾਸੇ ਅਤੇ ਇਸ ਪਾਸੇ ਦੋਵਾਂ ਪਾਸਿਆਂ ਲਈ ਹੱਥ ਆਰਾਮ ਮਿਲਦਾ ਹੈ। ਅਤੇ ਇਹ ਇਹਨਾਂ ਸੋਫਿਆਂ ਨੂੰ ਬਹੁਤ ਆਰਾਮਦਾਇਕ ਬਣਾਉਂਦਾ ਹੈ। ਮੈਂ ਜ਼ਿਆਦਾ ਦੇਰ ਤੱਕ ਬੈਠ ਸਕਦਾ ਹਾਂ, ਮੈਂ ਆਪਣੀਆਂ ਲੱਤਾਂ ਨੂੰ ਫੈਲਾ ਸਕਦਾ ਹਾਂ, ਜੇਕਰ ਮੈਂ ਚਾਹਾਂ ਤਾਂ ਮੈਂ ਇਸ ਤਰੀਕੇ ਨਾਲ ਵੀ ਖਿੱਚ ਸਕਦਾ ਹਾਂ ਅਤੇ ਜਦੋਂ ਤੁਹਾਡੀ ਕੰਧ ਲੰਬੀ ਹੁੰਦੀ ਹੈ ਤਾਂ ਚਾਰ ਸੀਟਰ ਬਹੁਤ ਵਧੀਆ ਹੁੰਦਾ ਹੈ। ਇਸੇ ਤਰ੍ਹਾਂ ਸਾਡੇ ਇੱਥੇ ਤਿੰਨ ਸੀਟਰ ਹੈ ਅਤੇ ਪਿੱਛੇ ਦੀ ਉਚਾਈ ਤਿੰਨ ਫੁੱਟ ਅੱਗੇ ਤੋਂ ਪਿੱਛੇ ਇੰਚ ਖੱਬੇ ਤੋਂ ਸੱਜੇ ਸਾਢੇ ਛੇ ਫੁੱਟ ਹੈ। ਇਹ ਸਾਢੇ ਅੱਠ ਫੁੱਟ ਦਾ ਹੈ। ਇੱਕ ਚਾਰ ਸੀਟਰ ਤਿੰਨ ਸੀਟਰ ਸਾਢੇ ਛੇ ਫੁੱਟ ਹੈ। ਇਸ ਦੇ ਨਾਲ ਹੀ ਸਾਡੇ ਕੋਲ ਪੰਜ ਫੁੱਟ ਗੁਣਾ ਤਿੰਨ ਫੁੱਟ ਚੌੜਾ ਵੱਡਾ ਸੈਂਟਰ ਟੇਬਲ ਹੈ। ਇੱਕ ਵਾਰ ਜਦੋਂ ਅਸੀਂ ਇੱਕ ਗਲਾਸ ਜਾਂ ਇੱਕ ਸੰਗਮਰਮਰ, ਓਨਿਕਸ ਜਾਂ ਗ੍ਰੇਨਾਈਟ ਰੱਖ ਦਿੰਦੇ ਹਾਂ, ਜੋ ਵੀ ਗਾਹਕ ਨੂੰ ਇਸ ਦੇ ਸਿਖਰ ਤੇ ਪਸੰਦ ਹੈ, ਇਹ ਵਰਤੋਂ ਲਈ ਤਿਆਰ ਹੈ। ਇਸ ਦੇ ਨਾਲ ਸਾਡੇ ਕੋਲ ਦੋ ਸਾਈਡ ਟੇਬਲ ਹਨ। ਮੈਂ ਸਾਈਡ ਟੇਬਲ ਸਾਹਮਣੇ ਲਿਆਵਾਂਗਾ। ਇਹ ਸਾਡੇ ਕੋਲ ਸਾਈਡ ਟੇਬਲ ਹੈ। ਮੇਜ਼ ਨਾਲ ਮੇਲ ਖਾਂਦੇ ਡਿਜ਼ਾਈਨ ਅਤੇ ਤੁਸੀਂ ਫਰਕ ਦੇਖ ਸਕਦੇ ਹੋ। ਸੈਂਟਰ ਟੇਬਲ ਸਾਈਡ ਟੇਬਲ ਨਾਲੋਂ ਕੁਝ ਇੰਚ ਛੋਟਾ ਹੈ। ਸਾਈਡ ਟੇਬਲ ਇੰਚ ਉੱਚਾ ਹੈ ਅਤੇ ਸੈਂਟਰ ਟੇਬਲ ਲਈ ਇਹ ਦੋ ਇੰਚ ਉੱਚਾ ਹੈ। ਇਹ ਮਿਆਰੀ ਅਭਿਆਸ ਹੈ, ਪਰ ਜੇਕਰ ਤੁਸੀਂ ਕੋਈ ਬਦਲਾਅ ਚਾਹੁੰਦੇ ਹੋ ਤਾਂ ਅਸੀਂ ਤੁਹਾਡੀ ਲੋੜ ਅਨੁਸਾਰ ਕਰਦੇ ਹਾਂ। ਆਕਾਰ, ਡਿਜ਼ਾਈਨ, ਰੰਗ, ਫੈਬਰਿਕ, ਰਜਾਈ ਵਾਲਾ ਹਿੱਸਾ, ਡਿਜ਼ਾਈਨਿੰਗ ਹਿੱਸਾ, ਸਭ ਕੁਝ ਤੁਹਾਡੀ ਪਸੰਦ ਦੇ ਅਨੁਸਾਰ ਅਨੁਕੂਲਿਤ ਹੈ। ਆਰਸੁਨ ਪੈਂਤੀ ਦੇਸ਼ਾਂ ਵਿੱਚ ਰਜਿਸਟਰਡ ਇੱਕ ਅੰਤਰਰਾਸ਼ਟਰੀ ਬ੍ਰਾਂਡ ਹੈ ਅਤੇ ਅਸੀਂ ਦੁਨੀਆ ਭਰ ਦੇ ਪੰਜਾਹ ਤੋਂ ਵੱਧ ਦੇਸ਼ਾਂ ਵਿੱਚ ਪਹੁੰਚਾ ਰਹੇ ਹਾਂ। ਮੇਡ ਇਨ ਇੰਡੀਆ ਫਰਨੀਚਰ ਹਰ ਜਗ੍ਹਾ ਜਾ ਰਿਹਾ ਹੈ ਅਤੇ ਤੁਸੀਂ ਚੀਨ, ਤੁਰਕੀ, ਮਿਸਰ, ਇਟਲੀ ਵਰਗੇ ਕਿਸੇ ਵੀ ਦੇਸ਼ ਨਾਲ ਇਸ ਦੀ ਤੁਲਨਾ ਕਰੋ ਅਤੇ ਤੁਹਾਨੂੰ ਸਾਡੀ ਗੁਣਵੱਤਾ ਅਸਲ ਵਿੱਚ ਉਹਨਾਂ ਦੇਸ਼ਾਂ ਨਾਲੋਂ ਬਿਹਤਰ ਮਿਲੇਗੀ, ਕਿਉਂਕਿ ਇਹ ਠੋਸ ਟੀਕ ਦੀ ਲੱਕੜ ਵਿੱਚ ਬਣਾਇਆ ਗਿਆ ਹੈ, ਅਸਲ ਵਿੱਚ ਲੰਬੇ ਸਮੇਂ ਤੱਕ ਚੱਲਿਆ।
ਹਰ ਚੀਜ਼ ਜੋ ਅਸੀਂ ਇਸ ਵਿੱਚ ਵਰਤੀ ਹੈ, ਲੱਕੜ, ਕੱਚਾ ਮਾਲ, ਕੁਸ਼ਨ ਸਮੱਗਰੀ, ਫੈਬਰਿਕ, ਪੇਂਟ ਸਮੱਗਰੀ, ਹਰ ਚੀਜ਼ ਚੰਗੀ ਗੁਣਵੱਤਾ ਵਾਲੀ ਹੈ। ਵਾਸਤਵ ਵਿੱਚ ਮਾਰਕੀਟ ਵਿੱਚ ਉਪਲਬਧ ਵਧੀਆ ਗੁਣਵੱਤਾ। ਅਤੇ ਇਹੀ ਕਾਰਨ ਹੈ ਕਿ ਸਾਡਾ ਫਰਨੀਚਰ ਨਾ ਸਿਰਫ ਵਧੀਆ ਦਿੱਖ ਵਾਲਾ ਹੈ, ਇਹ ਟਿਕਾਊ ਹੈ ਅਤੇ ਇਹ ਲੰਬੇ ਸਮੇਂ ਲਈ ਹੈ। ਕੀਮਤਾਂ ਬਾਰੇ ਜੇ ਮੈਂ ਇੱਥੇ ਜ਼ਿਕਰ ਕਰਦਾ ਹਾਂ, ਤਾਂ ਹਰ ਕੀਮਤ ਇੱਕ ਫੈਕਟਰੀ ਕੀਮਤ ਹੈ, ਕਿਉਂਕਿ ਅਸੀਂ ਨਿਰਮਾਤਾ ਹਾਂ ਅਤੇ ਤੁਸੀਂ ਪ੍ਰਾਪਤ ਕਰਨ ਵਾਲੇ ਹੋ। ਅਸੀਂ ਭਾਰਤ ਵਿੱਚ ਜਾਂ ਭਾਰਤ ਤੋਂ ਬਾਹਰ ਪੰਜਾਂ ਦੇਸ਼ਾਂ ਵਿੱਚ ਸਿੱਧੇ ਤੁਹਾਡੇ ਘਰ ਭੇਜ ਰਹੇ ਹਾਂ। ਇਸ ਲਈ ਤੁਹਾਨੂੰ ਹਮੇਸ਼ਾ ਵਧੀਆ ਕੀਮਤ ਮਿਲਦੀ ਹੈ। ਇਸ ਤੋਂ ਇਲਾਵਾ ਅਸੀਂ ਇੱਕ ਛੋਟੇ ਜਿਹੇ ਕਸਬੇ ਵਿੱਚ ਹਾਂ ਅਤੇ ਸਾਡੇ ਖਰਚੇ ਉਹਨਾਂ ਲੋਕਾਂ ਤੋਂ ਬਹੁਤ ਘੱਟ ਹਨ ਜੋ ਵੱਡੇ ਸ਼ਹਿਰਾਂ ਵਿੱਚ ਬੈਠੇ ਹਨ, ਕਿਉਂਕਿ ਮਜ਼ਦੂਰੀ ਮਹਿੰਗੀ ਹੈ, ਕਿਰਾਇਆ ਮਹਿੰਗਾ ਹੈ, ਸਾਡੇ ਮੁਕਾਬਲੇ ਵੱਡੇ ਸ਼ਹਿਰ ਵਿੱਚ ਹਰ ਚੀਜ਼ ਮਹਿੰਗੀ ਹੈ। ਇਸ ਲਈ ਸਾਡੀਆਂ ਕੀਮਤਾਂ ਕਾਫੀ ਮੁਕਾਬਲੇ ਵਾਲੀਆਂ ਹਨ। ਤੁਸੀਂ ਕਿਸੇ ਨਾਲ ਵੀ ਤੁਲਨਾ ਕਰ ਸਕਦੇ ਹੋ ਅਤੇ ਤੁਹਾਨੂੰ ਸਾਡੀ ਗੁਣਵੱਤਾ ਅਤੇ ਕੀਮਤਾਂ ਹੋਰ ਫਰਨੀਚਰ ਵਿਕਰੇਤਾਵਾਂ ਨਾਲੋਂ ਬਹੁਤ ਵਧੀਆ ਮਿਲਣਗੀਆਂ। ਦੂਜੀ ਚੀਜ਼ ਜੋ ਤੁਸੀਂ ਅਗਜ਼ਨੀ ਤੋਂ ਖਰੀਦਦੇ ਹੋ, ਉਹ ਹੈ ਅਗਜ਼ਨੀ ਗੰਢ, ਕਿਉਂਕਿ ਸਾਡੇ ਬੇਟੇ ਨੇ ਮਾਰਕੀਟ ਵਿੱਚ ਇੱਕ ਬ੍ਰਾਂਡ ਬਣਾਉਣ ਲਈ ਬਹੁਤ ਮਿਹਨਤ ਕੀਤੀ ਹੈ ਅਤੇ ਇਸ ਲਈ ਸਾਡੇ ਕੋਲ ਹਜ਼ਾਰਾਂ ਪ੍ਰਸ਼ੰਸਾ ਪੱਤਰ ਹਨ ਜੋ ਸਾਈਟ ਤੇ ਸੂਚੀਬੱਧ ਹਨ। ਇਹ ਗਾਹਕ ਦੇ ਘਰਾਂ ਦੀਆਂ ਅਸਲ ਤਸਵੀਰਾਂ ਹਨ। ਇੱਕ ਵਾਰ ਜਦੋਂ ਉਹਨਾਂ ਨੇ ਇਹ ਪ੍ਰਾਪਤ ਕਰ ਲਿਆ, ਉਹਨਾਂ ਨੇ ਤਸਵੀਰਾਂ ਨੂੰ ਅਜ਼ਮਾ ਕੇ ਦਿੱਤੀਆਂ ਹਨ ਅਤੇ ਸਾਨੂੰ ਬਹੁਤ ਖੁਸ਼ ਅਤੇ ਅਸ਼ੀਰਵਾਦਾਂ ਅਤੇ ਪਿਆਰ ਭੇਜਿਆ। ਇਹਨਾਂ ਸਾਲਾਂ ਵਿੱਚ ਸਾਨੂੰ ਗਾਹਕਾਂ ਤੋਂ ਹਰ ਚੀਜ਼ ਮਿਲੀ ਹੈ ਅਤੇ ਇਸ ਲਈ ਸਾਨੂੰ ਹਰ ਚੀਜ਼ ਲਈ ਹਜ਼ਾਰਾਂ ਪ੍ਰਸ਼ੰਸਾ ਪੱਤਰ ਮਿਲੇ ਹਨ। ਸੋਫਾ, ਬਿਸਤਰਾ, ਖਾਣਾ, ਡੋਲਾ, ਮੰਦਰ, ਪਾਰਟੀਸ਼ਨ, ਘਰ ਵਿੱਚ ਹਰ ਚੀਜ਼ ਜਿਸ ਦੀ ਤੁਹਾਨੂੰ ਲੋੜ ਹੁੰਦੀ ਹੈ, ਅਸੀਂ ਉਹ ਬਣਾਉਂਦੇ ਹਾਂ। ਅਸਲ ਠੋਸ ਟੀ ਕੋਡ ਵਿੱਚ ਨੰਬਰ ਤੁਹਾਡੇ ਸਾਹਮਣੇ ਹੈ। ਜੇਕਰ ਤੁਹਾਨੂੰ ਕੋਈ ਵੀ ਚੀਜ਼ ਪਸੰਦ ਹੈ ਜਿਸ ਨੂੰ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਕਸਟਮਾਈਜ਼ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਨੂੰ ਆਪਣੇ ਖੁਦ ਦੇ ਡਿਜ਼ਾਈਨ ਦੇ ਅਨੁਸਾਰ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰੋ। ਸਾਨੂੰ ਤੁਹਾਡੀ ਜ਼ਰੂਰਤ ਤੇ ਚਰਚਾ ਕਰਨ ਵਿੱਚ ਖੁਸ਼ੀ ਹੋਵੇਗੀ ਅਤੇ ਇਸ ਨੂੰ ਤੁਹਾਡੇ ਅਨੁਸਾਰ ਬਣਾਓਗੇ ਚੋਂ ਅਤੇ ਅਸੀਂ ਵਿਸ਼ਵ ਪੱਧਰ ਤੇ ਪ੍ਰਦਾਨ ਕਰਦੇ ਹਾਂ। ਕਿਰਪਾ ਕਰਕੇ ਸੰਪਰਕ ਕਰੋ। ਤੁਹਾਡਾ ਧੰਨਵਾਦ।